ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚੋਂ ਤੇ ਦੋ ਜਰਸੀ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ ਤੇ ਦੋਵੇਂ ਗੱਭਣਾਂ ਵਾ। ਅਜਨਾਲੇ ਵਾਲੇ ਬਿਲਕੁਲ ਬਾਈਪਾਸ ਦੇ ਉੱਪਰ ਹੀ ਆ, ਦੇਖ ਸਕਦੇ ਆ ਬਾਈਪਾਸ ਆ ਜਿਹੜਾ ਵਾ ਅਜਨਾਲੇ ਦਾ ਤੇ ਰੋਡ ਦੇ ਉੱਪਰ ਹੀ ਆ ਜਿਹੜਾ ਵੀਰ ਜੀ ਉਹਨਾਂ ਦਾ ਮੇਨ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਠਾਕ ਸਭ, ਕਿਰਪਾ ਵਾਹਿਗੁਰੂ ਦੀ।
ਚਲੋ ਕਿਰਪਾ ਚਾਹੀਦੀ ਜੀ। ਤੇ ਅੱਜ ਇੱਥੇ ਡਿਊਟੀ ਲੱਗ ਗਈ ਤੁਹਾਡੀ?
ਹਾਂਜੀ ਵੀਰ ਜੀ।
ਤੇ ਭਾਜੀ ਉਹਨਾਂ ਨੇ ਨਵਾਂ ਕੰਮ ਸ਼ੁਰੂ ਕੀਤਾ ਜੀ?
ਹਾਂਜੀ, ਨਵਾਂ ਕੀਤਾ ਜੇ, ਪਹਿਲੀ ਵੀਡੀਓ ਲੱਗੇ ਪਾਉਣ।
ਅੱਛਾ, ਤੇ ਤੁਹਾਨੂੰ ਫਿਰ ਕਹਿੰਦੇ ਵੀ ਤੁਸੀਂ ਆਪ ਹੀ ਬੋਲ ਦਿਓ ਗਾੜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਸੱਜਣੇ ਮੁੰਡਾ ਹਰਾਂ ਦਾ, ਚਲ ਬਣਾ ਦੋ ਤੁਸੀਂ। ਹਾਂਜੀ।
ਅੱਛਾ, ਤੇ ਨਾਮ ਫਿਰ ਕੀ ਭਾਜੀ ਉਹਨਾਂ ਦਾ?
ਨਾ ਵੀਰ ਜੀ, ਲਾਲੀ ਜੋ ਵੀਰ ਦਾ।
ਅੱਛਾ, ਤੇ ਬਾਈਪਾਸ ਤੇ ਹੀ ਆ ਨਾ ਅਜਨਾਲੇ ਦੇ?
ਹਾਂਜੀ। ਬਾਈਪਾਸ ਤੇ ਜੋ, ਹਾਂਜੀ।
ਠੀਕ ਹੈ।
ਹਾਂਜੀ।
ਤੇ ਫੋਨ ਨੰਬਰ ਉਹਨਾਂ ਦਾ ਹੀ ਪਾ ਦੇਣਾ।
ਮੈਂ ਪਾ ਦਿੰਦਾ ਉਹਨਾਂ ਦਾ, ਦੱਸ ਦਿੰਦਾ।
ਚਲੋ ਠੀਕ ਆ।
ਹਾਂਜੀ।
ਤੇ ਦੋ ਗਾਵਾਂ ਦੋਵੇਂ ਗੱਭਣਾਂ?
ਦੋਵੇਂ ਗੱਭਣਾਂ ਜਰਸੀਆਂ ਵੱਛੀਆਂ ਵੇਖੋ ਕਿੰਨੀਆਂ ਚੰਗੀਆਂ ਨੇ, ਫੁੱਲ ਬਰੀਡ ਦੀਆਂ ਨੇ ਵੱਛੀਆਂ।
ਠੀਕ ਆ।
ਹਾਂਜੀ।
ਸੋਹਣੀ ਵੈੜ ਆ। ਚਲੋ ਕਿੰਨੇ ਕੁ ਦੁੱਧ ਵਾਲੀ ਜੀ ਆ ਪਹਿਲੇ ਨੰਬਰ ਤੇ?
ਦੁੱਧ ਵੀ ਜੀ 13-14 ਕਿਲੋ ਤੇ ਆਰਾਮ ਨਾਲ ਕਰਨਾ ਚਾਹੀਦਾ ਇਹਨੂੰ।
ਅੱਛਾ,
ਵੇਖੋ ਪਿੱਛੋਂ ਕਿੰਨੀ ਸਫਾਈ ਚ ਵੱਛੀ।
ਅਜੇ ਚਲੋ ਦਿਨ ਥੋੜੇ ਖੜਦੀ ਜ਼ਰੂਰ ਆ।
ਹਾਂਜੀ।
ਹਾਂ, ਦੇਖ ਸਕਦੇ ਜੀ। ਤੇ ਥਣ ਵੀ ਇਹਦੇ ਦਿਖਾ ਦਈਏ ਤੁਹਾਨੂੰ ਲਾਗੇ ਤੋਂ।
ਬੜੀ ਚੰਗੀ ਵੱਛੀ ਤੇ
ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ ਜੀ। ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਫੁੱਲ ਬਰੀਡ ਦੇ ਵੱਛੀ ਦੇ।
ਇੱਧਰ ਨੂੰ ਤੋਰ ਦੋ ਵੀਰ ਜੀ, ਇੱਧਰ ਨੂੰ। ਬਾਕੀ ਅੰਦਰ ਨੂੰ ਭੱਜਦੀਆਂ। ਲੈ ਜਾਓ ਅੰਦਰ, ਘੁਮਾ ਲਿਆ ਉੱਥੇ। ਤੇ ਇੱਕ ਵਾਰੀ ਆ ਚਿਹਰਾ ਇਹਦਾ ਫਿਰ ਤੋਂ ਦੇਖ ਸਕਦੇ ਜੀ। ਨਿੱਗਰ ਜਰਸੀਆਂ ਵਾ, ਜਾਨ ਵਾਲੀਆਂ ਵਾ ਜਿਹੜੀਆਂ ਪੂਰੀਆਂ। ਇਹ ਆ ਵੀ ਚਲੋ ਅਜੇ ਦਿਨ ਥੋੜੇ ਥੋੜੇ ਖੜਦੀਆਂ
ਪੰਜਾਬ ਦੀਆਂ ਜਰਸੀਆਂ ਇਹ।
ਵੀ ਇਹ ਵੀ ਜਿਹੜੇ ਵੀਰ ਨੇ ਚਲੋ ਘਰੇ ਰੱਖਣੀਆਂ ਵਾ ਤੇ ਇਹ ਮੁੱਲ ਵੀ ਇਹਨਾਂ ਦੇ ਸਾਂਭ ਛੱਡ ਕੇ ਹੀ ਹੋ ਜਾਣੇ ਆ। ਤੇ ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ?
ਮੁੱਲ ਵੇਖ ਲਓ ਜਿੱਦਾਂ ਦੀ ਵੱਛੀ, ਮੈਂ ਤਾਂ 45 ਦੀ ਦੇ ਦਈਏ।
ਕਰ ਦੋ ਮਾਨਤਾ ਨਾ।
ਵੱਛੀ ਵੇਖੋ ਨਾ ਕਿੰਨੀ ਸੋਹਣੀ ਹੈ। ਵੇਖੋ ਵੱਛੀ।
ਹਾਂ, ਉਹ ਤੇ ਚਲੋ ਗੱਲ ਤੁਹਾਡੀ ਸਹੀ ਆ।
ਹਾਂਜੀ, ਅਗਲੇ ਬੰਨੇ ਵੇਖੋ ਵੱਛੀ, ਅਗਲੇ ਬੰਨੇ ਕਿੱਦਾਂ ਦੀ।
ਹਾਂਜੀ,
ਹਾਂ।
ਸਾਂਭ ਛੱਡ ਕੇ ਦੇ ਦਈਏ।
ਚੱਲ 2000 ਘਟਾ ਲਓ ਵਿੱਚੋਂ।
ਕਿੰਨੇ ਦੀ?
43,000 ਦੀ ਜਾਣ ਦਾ।
ਵੇਖ ਲਓ, ਹੋਰ ਕਰ ਦੋ ਮਾਨਤਾ ਨਾ।
ਵੱਛੀ ਦਾ ਮੁੱਲ ਪਾਉਣਾ ਫਿਰ ਤੁਸੀਂ, ਵੱਛੀ ਜਦੋਂ ਤਿਆਰ ਹੁੰਦੀ ਫਿਰ ਤੇ 50 ਦੀ ਆ, ਤੇ ਤੁਹਾਨੂੰ ਵੀ ਪਤਾ ਵੱਛੀਆਂ ਦਾ।
ਨਹੀਂ, ਉਹ ਤੇ ਚਲੋ ਗੱਲ ਤੁਹਾਡੀ ਸਹੀ ਆ।
ਵੱਛੀ ਜਾਨ ਵੇਖੋ ਕਿੰਨੀ ਹੈ, ਬਾਕੀ ਥਣ ਕਿੰਨਾ ਪਿਆਰਾ ਲੱਗਾ।
ਸੋਹਣੀ ਆ ਵੈੜ।
ਹਾਂਜੀ।
ਕਰੀਏ ਕੋ ਮਾਨਤਾਨ 43 ਚੋਂ?
ਘਟਾ ਲਓ ਯਾਰ, 44 ਦੀ।
ਭਾਈ ਤੋਂ ਹੀ ਪੁੱਛ ਲਈ ਸਿੱਧਾ ਹੀ। ਭਾਈ ਆਪ ਹੀ ਕਰ ਦਿਓ ਤੁਸੀਂ ਫਿਰ।
40,000 ਕਰ ਦਿੰਦੇ।
ਹਾਂਜੀ, ਅੱਛਾ, 40,000 ਦੀ ਦੇ ਦੋਗੇ।
40,000 ਦੇ ਦਾਂਗੇ।
ਚਲੋ ਠੀਕ ਹੁਣ ਤੇ ਬਿਲਕੁਲ ਜਾਇਜ਼ ਆ।
ਬਾਕੀ ਮੌਕੇ ਤੇ ਹੋਰ ਕਰ ਦੋਗੇ ਨਾ?
ਨਹੀਂ ਹੋਰ ਨਾ ਹੁਣ ਕਰੀਏ, ਵੱਛੀਆਂ ਵੇਖੋ।
ਨਹੀਂ, ਹੋਰ ਨਹੀਂ।
ਥੋੜਾ ਬਾਤਾ ਮੌਕੇ ਤੇ ਹੋ ਜਾਊਗਾ। ਚਲੋ ਕਿਸੇ ਨੇ ਦੂਰ ਨੇੜੇ ਖੜਨੀ ਆ।
ਚਲੋ ਠੀਕ ਜੋ ਫਿਰ। ਹਾਂਜੀ।
ਬਾਕੀ ਇਹ ਆ ਵੀ ਚਲੋ ਜੰਮੀਆਂ ਪਲੀਆਂ ਵਾ, ਰਾਜੀ ਆ ਉਤਰਾ।
ਵੱਛੀਆਂ ਨਿੱਗਰ ਚ ਪੂਰੀਆਂ ਦੇ।
ਤੇ ਹੁਣ ਆ ਗਈ ਆਪਣੇ ਕੋਲ ਜਿਹੜੀ ਦੂਸਰੇ ਨੰਬਰ ਤੇ।
ਇਹ ਵੀ ਗੱਭਣ ਆ। ਤੇ ਇਹ ਵੀਰ ਜੀ ਉਸ ਤਰ੍ਹਾਂ ਕਿੰਨੇ ਕੁ ਦੁੱਧ ਵਾਲੀ ਆ?
ਜੀ ਗੱਭਣ ਪਸ਼ੂ ਜਿਹੜਾ ਉਹਦੇ ਤੱਕ ਨੇ ਦੁੱਧ, ਤੁਹਾਨੂੰ ਪਤਾ।
ਹਾਂਜੀ ਹਾਂਜੀ, ਅੰਦਾਜ਼ਾ ਹੁੰਦਾ।
ਹਾਂਜੀ, ਤੇ ਦੁੱਧ ਹੁਣ ਆਪਾਂ ਸੇਵਾ ਕਰਾਂਗੇ ਤੇ 15-16 ਕਿਲੋ ਵੀ ਚੋ ਸਕਦੇ ਆ, ਤੇ ਨਾ ਕਰਾਂਗੇ 10 ਕਿਲੋ ਵੀ ਚੋ ਸਕਦੇ ਆ।
ਹਾਂਜੀ ਹਾਂਜੀ
ਆਪਣੀ ਸੇਵਾ ਤੇ ਸਾਰੀ ਗੱਲ ਮੁੱਕਣੀ ਆ।
ਹਾਂਜੀ। ਤੇ ਤੋਰੀਏ।
ਬਾਕੀ ਜਾਤ ਬਰੀਡ ਵੇਖੋ ਪੂਰੀ ਆ, ਦੁੱਧ ਤੇ ਆਪਣੀ ਸੇਵਾ ਦਾ ਹੀ ਆ ਸਾਰਾ।
ਹਾਂਜੀ। ਤੇ ਥਾਣੇ ਦੇ ਕਰੀ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ ਥਾਣੇ ਦੇ ਵੀ ਲਾਗੇ ਤੋਂ। ਖੋਲੋ ਹਾਂ ਫਿਰ ਤੋਰ ਦਈਏ। ਬਾਕੀ ਇਹ ਵੀ ਜਰਸੀ ਸੋਹਣੀ ਆ ਤਰ੍ਹਾਂ।
ਖਲੋ ਮਾੜੀ ਜੀ।
ਤੋਰ ਦੋ, ਉਧਰ ਨੂੰ ਤੋਰ ਦੋ। ਆ ਜਾ, ਲੈ ਆਓ, ਲੈ ਆਓ, ਲੈ ਆਓ। ਬਾਕੀ ਅਜੇ ਤਿਆਰ ਹੋਣੀ ਹੈ ਇਹ ਵੀ। ਬਾਕੀ ਅੰਦਾਜ਼ਾ ਹੈ ਜਿਹੜਾ ਕਹਿੰਦੇ ਵੀ 15 ਦੇ ਲਾਗੇ ਕੱਢ ਸਕਦੀ ਹੈ, ਬਾਕੀ ਵੱਧ ਵੀ ਦੁੱਧ ਕੱਢ ਸਕਦੀ ਆ ਤੇ ਘੱਟ ਵੀ ਕੱਢ ਸਕਦੀ ਆ। ਗੱਭਣ ਪਸ਼ੂ ਦਾ ਜਿਹੜਾ ਦੁੱਧ ਦਾ ਜਿਹੜਾ ਅੰਦਾਜ਼ਾ ਹੀ ਹੁੰਦਾ ਵਾ, ਜੋ ਵੀ ਆ ਤੁਹਾਡੇ ਸਾਹਮਣੇ ਆ। ਤੇ ਇਹਦਾ ਫਿਰ ਵੀਰ ਜੀ ਮੁੱਲ ਕਿੰਨਾ ਕੁ ਰੱਖਣਾ ਆਪਾਂ?
ਵੱਛੀ ਦੇ ਦਈਏ 45 ਦੀ ਵੀਰ ਜੀ, 45 ਦੀ ਦਈਏ।
ਹਾਂਜੀ,
ਵੱਛੀ ਵੇਖੋ ਸੋਹਣੀ ਕਿੰਨੀ ਹੈ। ਇਹ ਮਕਾ ਦਿਓ ਗੱਲ ਜਿੱਥੇ
ਕਰ ਦੋ ਕੋਈ ਛੋਟ ਛਾਟ।
ਹਜ਼ਾਰ ਘਟਾ ਲਓ ਵਿੱਚੋਂ।
ਇਹ ਵੀ ਦਈਏ ਵੀਰ ਜੀ ਜਾਇਜ਼ ਜੀ,
ਉਹ ਠੀਕ ਜੋ ਜਾਇਜ਼ ਜੋ।
ਜੋੜਾ ਹੀ ਕਰੀਏ ਹਿਸਾਬ ਕਿਤਾਬ ਨਾਲ।
ਘਟਾ ਲਓ ਯਾਰ, ਹੋਰ ਮਾਨਤਾਨ ਕਰ ਲਓ।
ਇੱਕੋ ਗੱਲ ਕਰੀਏ ਫਿਰ, ਬਰਾਬਰ ਹੀ ਕਰ ਦਈਏ ਜੋੜਾ ਹੀ। 40 ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ।
ਚਲੋ ਠੀਕ ਹੈ ਵੀਰ ਜੀ, ਕੋਈ ਗੱਲ ਨਹੀਂ।
ਕਿਸੇ ਨੇ ਚਲੋ ਸਾਂਭਣੀਆਂ ਸੁੰਭਣੀਆਂ ਵਾ, 2-4 ਦਿਨ 10 ਦਿਨ ਅਜੇ ਲੈ ਵੀ ਜਾਣੇ ਇਹਨਾਂ ਨੇ।
ਠੀਕ ਹੈ ਜੀ, ਇੱਕ ਹਜ਼ਾਰ ਘੱਟ ਕੋਈ ਗੱਲ। ਠੀਕ ਹੈ ਜੀ।
ਤੇ ਬਾਕੀ ਇਹ ਆ ਵੀ ਚਲੋ ਤੁਹਾਡੇ ਘਰ ਕੋਈ ਪਾਸ ਕਰਕੇ ਨਾ ਤਸੱਲੀ ਕਰਕੇ ਖੜੇ ਜੀ।
ਹਾਂਜੀ, ਆਪਣੀ ਤਸੱਲੀ ਕਰਕੇ ਕਰਨੀ।
ਤੇ ਬਾਕੀ ਇੱਥੇ ਆਓ ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਵੇਖ ਕੇ ਪਸ਼ੂ ਖਰੀਦੋ, ਪਾਸ ਕਰਕੇ ਖੜੋ ਜੀ।